ਉਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਜਿੱਥੇ ਦੇਸ਼ ਦੇ ਇਹਨਾਂ 111 ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਸਰਦਾਰ ਜਗੀਰ ਸਿੰਘ ਢੱਲੇਵਾਲ ਦੇ ਮਰਨ ਵਰਤ ਨੂੰ ਅੱਜ 55ਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ 111 ਜਿਹੜੇ ਕੱਲ ਨਵੇਂ ਜਗੀਰ ਸਿੰਘ ਢੱਲੇਵਾਲ ਆਏ ਨੇ ਉਹਨਾਂ ਨੂੰ ਇੱਕ ਦੂਸਰਾ ਦਿਨ ਸ਼ੁਰੂ ਹੋ ਗਿਆ ਸਾਡਾ 111 ਦਾ ਜਥਾ ਇਹ ਸਰਦਾਰ ਸੁਖਜੀਤ ਸਿੰਘ ਹਰਦੋਚੰਡੇ ਜੀ ਜੀ ਜਿਹੜੇ 26 ਨਵੰਬਰ ਨੂੰ ਜਿਨ੍ਹਾਂ ਨੇ ਮੋਰਚੇ ਨੂੰ ਸੰਭਾਲਿਆ ਸੀ ਉਹਨਾਂ ਦੀ ਗਵਾਹੀ ਦੇ ਵਿੱਚ ਇੱਥੇ ਆਇਆ ਹੈ ਤੇ ਅੱਜ ਸਵੇਰ ਦਾ ਸਮਾਂ ਹੈ ਇਹ ਜੋਦੇ ਦੇਖ ਲੋ ਰਾਤ ਦੇ ਕੱਲ ਦੇ ਜਦੋਂ ਬੈਠੇ ਸੀ ਕੱਲ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਕੱਲੇ ਪਾਣੀ ਪਾਣੀ ਤੇ ਕੱਲਾ ਪਾਣੀ ਪੀਣਾ ਕੋਈ ਅਨਾਜ ਨਹੀਂ ਲੈਣਾ ਤੇ ਅਸੀਂ ਫਿਰ ਤੋਂ ਕਹਿ ਦਈਏ ਜਿਹੜਾ ਇਹ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ ਦੇਸ਼ ਦਾ ਢਿੱਡ ਭਰਦਾ ਦੁਨੀਆ ਦਾ ਢਿੱਡ ਭਰਦਾ ਹੈ ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਐਮਐਸਪੀ ਖਰੀਦ ਗਰੰਟੀ ਕਾਨੂੰਨ ਸਵਾਮੀ ਨਥਰ ਜੋਗ ਦੇ ਤਹਿਤ ਫਸਲਾਂ ਦੇ ਭਾਅ ਕਰਜ਼ਾ ਮਾਫੀ ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਜੋਧੇ ਡਟੇ ਹੋਏ ਨੇ ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ ਇਹ ਦੇਸ਼ ਦੀ ਸਰਕਾਰ ਨੇ ਕਿੰਨਾ ਕੁ ਤਸੱਦਦ ਦੇਣਾ ਹੈ ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ ਰਾਤ ਨੂੰ ਬਰਸਾਤ ਹੋ ਗਈ ਸੀ ਬਰਸਾਤ ਦੇ ਵਿੱਚ ਵੀ ਫੋਰੀ ਤੋੜ ਤੇ ਉੱਤੇ ਜਿਹੜਾ ਇਹ ਟੈਂਪੋਰਰੀ ਟੈਂਟਰ ਲਾਇਆ ਸੀ ਫਿਰ ਤਰਪਾਲਾ ਪਾਈਆਂ ਗਈਆਂ ਲੇਕਿਨ ਇਹ ਜੋਧੇ ਟਸ ਤੋਂ ਮੱਚ ਨਹੀਂ ਹੋਏ ਇਹ ਆਪਣੇ ਇਥੇ ਡਟੇ ਰਹੇ ਨੇ ਥੱਡੀ ਸ਼ੜਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱड्डा ਤੇ ਉੱਪਰ ਕੰਬਲ ਤੇ 111 ਸਾਥੀ ਨੇ ਤੁਸੀਂ ਜਦੋਂ ਵੀਡੀਓ ਘੁਮਾ ਕੇ ਵੀਰ ਨੇ ਦਿਖਾਈ ਦੇਖ ਲਈ ਇਹ ਹਾਲਾਤ ਦੇਖ ਲਓ ਦੇਸ਼ ਦੇ ਅਨਦਾਤਾ ਦੇ ਤੇ ਦੂਜੇ ਵੀਰਾਂ ਨੂੰ ਵੀ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅਪੀਲ ਆਓ ਵੀਰਾਂ ਘੱਟਦੇ ਹੋਏ ਖਨੋਰੀ ਮੋਰਚੇ ਤੇ ਪਹੁੰਚੋ ਜੇ ਤੁਸੀਂ ਖਨੋਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ ਫਿਰ ਆਪਣੇ ਆਪ ਨੂੰ ਮਾਫ਼ ਨਹੀਂ ਕਰ पाओगे ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲਾਂ ਤੇ ਲੋਕ ਸ਼ਰਕਾ ਤੋਂ ਟੱਪਦੇ ਸੀ ਕਿਸੇ ਨੂੰ ਨਹੀਂ ਪਤਾ ਸੀ ਬਥੇ ਇਤਿਹਾਸ ਰਚਿਆ ਜਾਣਾ ਸਰਦਾਰ ਜਗੀਸ਼ ਸਿੰਘ ਢੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ ਉਹਦੀ ਸੇਧ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਕਿ ਜੀ ਜਗੀਸ਼ ਸਿੰਘ ਢੱਲੇਵਾਲ ਹੀ ਕਿਉਂ ਅਸੀਂ ਕਿਉਂ ਨਹੀਂ ਤੇ ਹੁਣ ਇਹ ਸਾਰੇ ਜਗੀਸ਼ ਸਿੰਘ ਢੱਲੇਵਾਲ ਬਣ ਚੁੱਕੇ ਨੇ ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿਤਵਲ ਜਾਣ ਵਾਸਤੇ ਇਨ੍ਹਾਂ ਸਾਥੀਆਂ ਦਾ ਹੌਸਲਾ ਵਧਾਈ ਵਾਸਤੇ ਇਨ੍ਹਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰਜੀਤ ਸਿੰਘ ਢੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੋਰੀ ਮੋਰਚੇ ਤੇ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ